ਅੱਜ ਮਿੱਤਰੋ ਪਿੰਡ ਥਾੜਾ ਮੋੜ ਵਿਖੇ ਖੜੇ ਆ, ਤੁਹਾਡੇ ਵਾਸਤੇ ਨਾ ਅੱਠ ਤੋਂ ਦਸ ਟਰੈਕਟਰ ਲੈ ਕੇ ਆਏ ਆ। ਬਾਈ ਦੀਪ ਆਪਣੇ ਨਾਲ ਆ, ਹਰੇਕ ਟਰੈਕਟਰ ਦੀ ਜਾਣਕਾਰੀ ਲਵਾਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹਾਂਜੀ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਵਧੀਆ ਜੀ ਵਧੀਆ।
ਅੱਜ ਆਪਣੇ ਕੋਲੇ ਕਿੰਨੇ, ਅੱਠ ਤੋਂ ਦਸ ਟਰੈਕਟਰ ਆ ਜੀ?
ਮੈਂ ਇੰਨੇ ਕੁ ਹੈਗੇ ਵੀਰੇ।
ਠੀਕ ਆ, ਅੱਠ ਤੋਂ ਦਸ ਟਰੈਕਟਰ ਵਿਖਾਉਣੇ ਆ ਤੇ ਸਾਰਿਆਂ ਦੀ ਜਾਣਕਾਰੀ ਲਵਾਂਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਲੱਗਦੇ ਆ ਬਾਈ ਫਾਰਮ ਸੱਠ ਤੋਂ। ਸਾਰਿਆਂ ਤੋਂ ਪਹਿਲਾਂ ਫਾਰਮ ਟਰੈਕ ਸੱਠ ਟਰੈਕਟਰ ਆ ਜਿਹੜਾ, ਇਹ ਮਾਡਲ ਕਿਹੜਾ ਬਾਈ?
ਇਹ ਵੀਰੇ ਨੌ ਮਾਡਲ ਆ,
ਠੀਕ ਆ, ਦੋ ਹਜ਼ਾਰ ਨੌ ਮਾਡਲ ਦਾ, ਨੰਬਰ ਪੰਜਾਬ ਆ।
ਪੰਜਾਬ ਪੀ ਵੀ ਪੈਂਤੀ।
ਠੀਕ ਆ, ਪੀ ਬੀ ਪੈਂਤੀ ਨੰਬਰ ਆ ਪੰਜਾਬ ਦਾ। ਗੱਲ ਕਰੀਏ ਮੂਹਰਲੇ ਟਾਇਰਾਂ ਦੀ ਬਾਈ ਜੀ,
ਚਾਰੇ ਟਾਇਰ ਨਵੇਂ ਆ ਵੀਰੇ।
ਆਹ ਜੇ ਮਾਰ ਕੇ ਉੱਤੇ ਪਏ ਆ।
ਹਾਂ ਹਾਂ, ਚਾਰੇ ਟਾਇਰ ਨਵੇਂ, ਮਗਰਲੇ ਪੋਲੋ ਦੇ ਆ।
ਠੀਕ ਆ, ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਆ ਜੀ।
ਹਾਂ
ਤੇ ਬਾਈ ਜੀ ਗੱਲ ਕਰੀਏ ਰੰਗ ਪੇਂਟ ਦਾ,
ਵੀਰੇ, ਹਲਕੀ ਫੁਲਕੀ ਟੈਚਿੰਗ ਜ਼ਰੂਰ ਹੋਊਗੀ, ਆਪਾਂ ਸੱਚਾਈ ਨਾਲ ਦੱਸਾਂਗੇ।
ਠੀਕ ਆ ਬਾਈ,
ਇੱਥੇ ਆ ਇੱਥੇ ਆ ਕੇ ਗਾਹਕ ਅਗਲਾ ਆਖੇ ਵੀ ਤੂੰ ਤਾਂ ਗੱਪ ਵੀਡੀਓ ਤੇ ਐ ਮਾਰੇ, ਮੈਂ ਨਹੀਂ ਮਾਰਨਾ ਗੱਪ।
ਵੀ ਜਿਹੜੀ ਚੀਜ਼ ਹੈਗੀ ਆ। ਠੀਕ ਆ ਬਾਈ ਜੀ,
ਹਲਕੀ ਫੁਲਕੀ ਹੈਗੀ ਆ ਵੀਰੇ।
ਮਗਰਾੜ ਬੇਦਾਗਾ। ਤੇ ਟਰੈਕਟਰ ਨਾਲ ਸਮਾਨ ਦੀ ਗੱਲ ਕਰੀਏ,
ਹਾਂ, ਮਗਾੜ ਦੇ ਡੰਡਾ ਫੱਟੀ ਛਤਰੀ ਸਾਰਾ ਕੁਝ ਪੂਰਾ ਕਰਕੇ ਦੇਵਾਂਗੇ ਨਾਲ ਸਾਰੇ।
ਹਰੇਕ ਟਰੈਕਟਰ ਨਾਲ ਤਿੰਨੇ ਨਗ ਪੂਰੇ ਆ।
ਹਰੇਕ ਨਾਲ ਵੀਰੇ ਜਿਹੜਾ ਆਪਣੇ ਤੋਂ ਗਾਹਕ ਲਊਗਾ ਪੂਰੇ ਕਰਕੇ ਦੇਵਾਂ, ਭਾਵੇਂ ਨਾ ਵੀ ਹੋਵੇ ਪੂਰੇ ਕਰਕੇ ਦੇਵਾਂਗੇ। ਹਾਂ,
ਠੀਕ ਆ, ਭਲਾ ਨਾ ਵੀ ਹੋਣ ਤੇ ਨਗ ਪੂਰੇ ਕਰਕੇ ਦੇਣਗੇ ਬਾਈ ਹੋਣੀ।
ਪੂਰੇ ਕਰਕੇ ਦੇਵਾਂਗੇ।
ਤੇ ਹਲਕੀ ਫੁਲਕੀ ਟੱਚਿੰਗ ਹੈਗੀ ਆ।
ਟੈਚਿੰਗ ਹੈਗੀ ਆ, ਹੈਗੀ ਹੈਗੀ ਵੀਰੇ।
ਠੀਕ ਆ, ਸ਼ੋ ਦੀ ਵੀ ਆ ਬਾਈ।
ਨਹੀਂ, ਸ਼ੋਅ ਦੀ ਨਹੀਂ, ਮਾੜੀ ਮੋਟੀ ਕਿਵੇਂ ਬਾਡੀ ਲਾਈਨ ਮਾੜੀ ਮੋਟੀ ਹੈਗੀ ਵੀਰੇ, ਮੈਂ ਕਹਿੰਦੇ ਆ ਸ਼ੋਅ ਦੀ ਨਹੀਂ।
ਠੀਕ ਆ ਬਾਈ, ਮਾੜੀ ਮੋਟੀ ਹੈਗੀ ਆ।
ਹਾਂ,
ਤੇ ਸਮਾਨ ਇਹਦੇ ਨਾਲ ਪੂਰਾ। ਤੇ ਇੰਜਨ ਗੇਅਰ ਦਾ ਸਾਰਿਆਂ ਤੋਂ ਮੇਨ ਗੱਲ ਆ।
ਇੰਜਨ ਗੀਅਰ ਦੀ ਵੀਰੇ ਫੁੱਲ ਗਰੰਟੀ ਆ।
ਠੀਕ ਆ ਬਾਈ,
ਹਾਂਜੀ, ਟਾਇਰ ਚਾਰੇ ਨਵੇਂ ਹੋ ਗਏ, ਪੀ ਵੀ ਪੈਂਤੀ ਨੰਬਰ ਹੋ ਗਿਆ, ਪੰਜਾਬ ਨੰਬਰ।
ਪੰਜਾਬ ਦਾ ਨੰਬਰ ਹੋ ਗਿਆ।
ਹਾਂਜੀ
ਵੀ ਇੰਜਨ ਗੇਅਰ ਦਾ ਵੀ ਫੁੱਲ ਗਾਰੰਟੀ ਆ ਨਾ।
ਬਈ, ਵਧੀਆ ਵਧੀਆ। ਆਪਦੇ ਗਾਹਕ ਨੇ ਕਿਤੇ ਪੈਸੇ ਲਾਉਣੇ, ਠਣਕਾ ਕੇ ਲੈ ਕੇ ਜਾਵੇ ਵੀਰੇ, ਵਾਹ ਵੇ, ਕੋਈ ਚੱਕਰ ਨਹੀਂ।
ਵਾਹਵੇ ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾਵੇ, ਵੀ ਕੋਈ ਆਪਾਂ ਨੂੰ ਚੱਕਰ ਨਹੀਂਗਾ।
ਹਾਂ ਹਾਂ ਹਾਂ, ਸਹੀ ਗੱਲ ਹੈ ਜੀ।
ਤੇ ਮੰਗ ਕੀ ਆ ਫਾਰਮ ਸੱਠ ਦੇ?
ਮੰਗ ਤਾਂ ਹੈਗੀ ਆ ਵੀਰੇ ਇਹਦੀ ਦੋ ਪਚਾਨਵੇਂ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਇਸ ਟਰੈਕਟਰ ਦੀ ਡਿਮਾਂਡ ਆ।
ਹਾਂਜੀ, ਤੇਰੀ ਵੀਡੀਓ ਸ਼ੇਅਰ ਕਰਕੇ ਆਊਗਾ, ਵੀਡੀਓ ਤੇ ਦੱਸ ਦਿੰਨੇ ਆ, ਪਝੱਤਰ ਹਜ਼ਾਰ ਦਾ ਦੇ ਦਿਆਂਗੇ।
ਤੇ ਜਿਹੜਾ ਬਾਈ ਆਪਣੀ ਕਰਕੇ ਆਉਂਦਾ ਵੀਡੀਓ ਸ਼ੇਅਰ, ਵੀਹ ਹਜ਼ਾਰ ਦਾ ਮਾਨਤਾਨ ਹੋ ਜਾਊਗਾ ਇਹਦੇ ਤੋਂ, ਖੁੱਲਾ ਮਾਨਤਾਨ।
ਹਾਂ, ਹੋਰ ਵੀ ਖਰਚਾ ਪਾਣੀ ਨਿਕਲਦਾ ਕੱਢਦੇ ਆ ਵੀਰੇ ਯਾਰ। ਉਹੀ ਬੰਦਾ ਫੋਨ ਲਾਵੇ ਕਿਨੇ ਟਰੈਕਟਰ ਲੈਣਾ, ਕਈ ਸਵਾਲ ਲੈਣਾ ਨੇ ਫੋਨ ਨਾਲ ਲਾਉਣ ਬਾਈ ਬਣਿਆ। ਫੋਟੋ ਤੇ ਆ ਚੰਗੀ ਤਰ੍ਹਾਂ ਵੇਖ ਲੈਣ, ਵਾਰ-ਵਾਰ ਬੰਦਾ ਐ ਨਾ ਕਹਦੇ ਫੋਟੋ ਪਾ ਦੇ ਬਈ।
ਠੀਕ ਆ ਬਾਈ ਜੀ, ਵੀ ਜੇ
ਹਾਂ, ਹੁਣ ਆਏ ਨਾ ਟਰੈਕਟਰ ਜ਼ਿਆਦੇ ਕਿੰਨੇ ਕੁ ਯਾਰ ਫੋਨ ਚੱਕੀ ਚੱਲ ਗਏ ਕਹਿਣੀ।
ਠੀਕ ਆ ਬਾਈ ਜੀ, ਦੋ ਲੱਖ ਤੇ ਪਝੱਤਰ ਹਜ਼ਾਰ ਦਾ ਲੈ ਜਾਓ ਹਨਾ, ਪਝੱਤਰ ਚੋਂ ਵੀ ਹੋਣ।
ਹਾਂ ਹਾਂ ਹਾਂ, ਉਹਦੇ ਵਿੱਚੋਂ ਤੇਰਾ ਮਾੜਾ ਮੋਟਾ ਮਾਨ ਤੇਰਾ ਕਰ ਦਿਆਂਗੇ ਯਾਰ।
ਠੀਕ ਆ, ਦੋ ਪਝੱਤਰ ਚੋਂ ਵੀ ਮਾੜਾ ਮੋਟਾ ਮਾਨਤਾਨ ਹੋ ਜੂ ਜਿਹੜਾ ਵੀਡੀਓ ਸ਼ੇਅਰ ਕਰਕੇ।
ਯਾਰ ਲਾਸਟ ਯਾਰ ਇੱਕੋ ਵੀਡੀਓ ਤੇ ਕਹਿੰਦੇ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਯਾਰ।
ਲਓ ਬਾਈ, ਖੁੱਲਾ ਆਫਰ, ਦੋ ਲੱਖ ਤੇ ਸੱਤਰ ਹਜ਼ਾਰ ਦਾ ਲੈ ਜਾਓ।
ਹਾਂ ਹਾਂ, ਨੌ ਮਾਡਲ
ਠੀਕ ਆ, ਤੇ ਅੱਗੇ ਜਿਹੜਾ ਫਾਰਮ ਟਰੈਕ ਸੱਠ ਆ ਬਾਈ ਜੀ,
ਇਹ ਵੀਰੇ, ਸੱਤ ਮਾਡਲ ਆ, ਸਾਰਾ ਟਰੈਕਟਰ ਜੈਨੂਅਨ ਆ।
ਦੋ ਹਜ਼ਾਰ ਸੱਤ ਮਾਡਲ ਆ, ਸਾਰਾ ਜੈਨੂਅਨ ਆ। ਟਾਇਰ ਬਾਈ ਇਹਦੇ ਵੀ ਨਵੇਂ ਆ,
ਮੂਰੇ ਲੈ ਪੋਲੋ ਦੇ, ਮਗਰ ਲੈ ਗਿਆ ਬੀਕੇਟੀ ਦੇ ਵੀਰੇ।
ਜਮਾਂ ਨਵੇਂ।
ਆ ਆਪਣੇ ਕੋਲ ਬਿੱਲ ਵੀ ਪਿਆ ਆਪ ਆਏ ਵੀਰੇ ਯਾਰ।
ਠੀਕ ਆ, ਆਪ ਵਾਏ ਆ, ਬੈਲ ਨਾਲ ਆ। ਤੇ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਇਹਦੇ ਸਾਰਾ ਜੈਨੂਅਨ ਹੈ ਵੀਰੇ, ਮੈਂ ਦੱਸਾਂ, ਮੈਂ ਵੇਖ ਵਿੱਚੋਂ ਵਿੱਚੋਂ ਵਿਖਾ ਦੇ, ਕੋਈ ਚੱਕਰ ਨਹੀਂ।
ਠੀਕ ਆ ਬਾਈ ਜੀ, ਸਾਰਾ ਟਰੈਕਟਰ ਜੈਨੂਅਨ ਤੇ ਰੀਜਨਲ ਆ ਤੇ ਸਮਾਨ ਇਹਨਾਂ ਨਾਲ ਵੀ ਪੂਰਾ ਹੀ ਆ।
ਹਾਂ ਹਾਂਜੀ, ਡੰਡਾ ਫੱਟੀ ਛਤਰੀ ਸਾਰਾ ਕੁਝ ਪੂਰਾ ਕਰਕੇ ਦੇਵਾਂਗੇ,
ਠੀਕ ਆ ਬਾਈ ਜੀ, ਸਾਰਾ ਸਮਾਨ ਪੂਰਾ ਮਿਲੂਗਾ ਜੀ। ਇੰਜਨ ਗੇਅਰ ਦਾ ਇਹ ਵੀ ਚੰਗਾ ਜੀ।
ਫੁੱਲ ਫੁੱਲ ਗਾਰੰਟੀ ਵੀਰੇ।
ਠੀਕ ਆ, ਫੁੱਲ ਗਾਰੰਟੀ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾਉਣ, ਹਨਾ ਜੀ?
ਸਹੀ ਗੱਲ, ਸਹੀ ਗੱਲ,
ਠੀਕ ਆ, ਸਮਾਨ ਪੂਰਾ ਤੇ ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦੇ ਹੋ। ਨਾਗ ਇਹਦੇ ਨਾਲ ਵੀ ਪੂਰੇ ਆ, ਟਾਇਰ ਚਾਰੇ ਨਵੇਂ ਆ ਤੇ ਛੇ ਮਾਡਲ ਆ, ਫਾਰਮ ਸੱਤ ਤੇ ਛੇ ਕਿਹਾ ਸੀ ਨਾ ਪੈਂਦੇ ਦੋ।
ਪੂਰੇ ਪੂਰੇ। ਸੱਤ ਸੱਤ ਵੀਰੇ, ਨਹੀਂ ਸੱਤ ਆ ਵੀਰੇ।
ਠੀਕ ਆ, ਸੱਤ ਮਾਡਲ ਆ।
ਹਾਂ,
ਤੇ ਬਾਈ ਜੀ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਤਾਂ ਹੈਗੀ ਆ ਦੋ ਪਚਾਸੀ ਯਾਰ, ਦੋ ਪੈਂਹਠ ਦਾ ਦੇ ਦਿਆਂਗੇ ਯਾਰ।
ਦੋ ਪਚਾਸੀ, ਵੀਹ ਹਜ਼ਾਰ ਦਾ ਮਾਣ ਤਾਂ ਇਹ ਚੋਂ।
ਹਾਂ,
ਠੀਕ ਆ, ਖੁੱਲਾ ਮਾਨਤਾਨ ਹੋਊਗਾ ਵੀਹ।
ਲਾਸਟ ਯਾਰ ਸੱਠ ਹਜ਼ਾਰ ਰੇਟਰ ਦੇ ਦਿਆਂ ਵੀਡੀਓ ਤੇ ਸਾਰਾ ਕੁਝ ਤੈਨੂੰ ਅੱਜ ਛੱਡ ਕੇ ਦੱਸ ਦਿੰਦਾ।
ਬਾ ਠੀਕ ਆ, ਅੱਜ ਵੀ ਆਫਰਾਂ ਹੀ ਦੇਣੀਆਂ।
ਹਾਂ ਹਾਂ ਹਾਂ,
ਦੋ ਲੱਖ ਤੇ ਸੱਠ ਹਜ਼ਾਰ ਦਾ ਸੱਤ ਮਾਡਲ ਫਾਰਮ ਟਰੈਕ ਨਵੇਂ ਟਾਇਰਾਂ 'ਚ।
ਸੱਤ ਮਾਡਲ, ਚਾਰੇ ਟਾਇਰ ਨਵਿਆਂ ਚ, ਸਹੀ ਗੱਲ।
ਠੀਕ ਆ, ਵਾਹ ਕੇ ਲੈ ਆਓ।
ਪੀ ਵੀ ਸੱਤ ਨੰਬਰ, ਹਾਂ, ਪੰਜਾਬ ਦਾ।
ਪੀ ਬੀ ਜ਼ੀਰੋ ਸੱਤ। ਠੀਕ ਆ, ਅੱਗੇ ਆ ਗਿਆ ਸੋਨਾਲੀਕਾ ਡੀ I ਸੱਤ ਸੌ ਪੰਜਾਹ ਡੀ ਸੀ ਦੋ ਹਜ਼ਾਰ ਇੱਕ ਮਾਡਲ, ਨੰਬਰ ਪੰਜਾਬ, ਇਹ ਹਰਿਆਣਾ।
ਇਹ ਦੋ ਹਜ਼ਾਰ ਇੱਕ ਮਾਡਲ ਆ ਵੀਰੇ, ਹਰਿਆਣਾ ਵੀਰੇ। ਹਾਂ,
ਇਹਦੇ ਟਾਇਰਾਂ ਦੀ ਗੱਲ ਕਰੀਏ?
ਇਹਦੇ ਮੂਹਰਲੇ ਗਿਆ ਪਚਾਸੀ ਕੇ ਪੈਸੇ ਵੀਰੇ, ਮਗਰਲੇ ਸੱਤਰ ਕੇ ਪੈਸੇ ਆ, ਐਮ ਆਰ ਐਫ ਦੇ, ਚਾਰੇ ਐਮ ਆਰ ਐਫ ਦੇ ਆ।
ਠੀਕ ਆ, ਠੀਕ ਆ, ਕੰਪਨੀ ਦੇ ਕੰਪਨੀ ਦੇ ਆ।
ਹਾਂ, ਟਰੈਕਟਰ ਸਾਰਾ ਹਜੇ ਤੱਕ ਜੈਨੂਅਨ ਹੀ ਆ, ਕਿਹੜੀ ਗੱਲ ਆ, ਕਿਤੋਂ ਮਰਗਾਡਾ ਤੇ ਨਹੀਂ, ਕਿਤੋਂ ਨਹੀਂ ਗਾ ਵੀ, ਸਾਰਾ ਬਾਡੀ ਲਾਈਨ ਦਾ ਵੇਖ ਤੇ ਰੰਗ ਕਿੰਨਾ ਪਿਆ ਵੀਰੇ।
ਹਾਂ, ਰੰਗ ਸਾਰਾ ਸੋਹਣਾ ਟਰੈਕਟਰ ਆ। ਬਾਕੀ ਜਿੱਥੋਂ ਬੱਗੋਂ ਨਿਕਲੀ ਆ ਨਿਕਲੀ ਆ, ਬਾਕੀ
ਹਾਂ, ਨਿਕਲੀ ਆ, ਨਿਕਲੀ ਆ। ਆ ਵਿੱਚੋਂ ਸ਼ੋਅ ਵੀ ਚੱਕ ਕੇ ਵਿਖਾ ਦਿੰਨੇ ਆ। ਲਓ ਜੀ।
ਸੁੱਕਾ ਟਰੈਕਟਰ ਆ, ਜਮਾਂ ਸੁੱਕਾ, ਭੋਰਾ ਵੀ ਨਹੀਂ ਲੀਕ, ਹਨਾ ਬਾਈ?
ਨਹੀਂ ਨਹੀਂ ਵੀਰੇ ਯਾਰ,
ਠੀਕ ਆ ਬਾਈ, ਸਮਾਨ ਇਸ ਟਰੈਕਟਰ ਨਾਲ ਪੂਰਾ, ਰੇਮਾ ਰੂਮਾ ਦਾ ਪੂਰਾ ਬੇਦਾਗ ਆ ਜੀ। ਸਮਾਨ ਇਹਦੇ ਨਾਲ ਪੂਰਾ ਬਾਈ ਜੀ।
ਡੰਡਾ ਫੱਟੀ ਹਾਂ ਹੈਗਾ ਹੈਗਾ ਸਾਰਾ, ਕਿਸੇ ਨਾਲ ਵੀ ਨਾ ਹੋਇਆ ਰਮੋਲੇ ਆ, ਸਾਰਿਆਂ ਨੂੰ ਦੇਵਾਂਗੇ ਯਾਰ, ਕੋਈ ਚੱਕਰ ਨਹੀਂ ਆ।
ਠੀਕ ਆ ਬਾਈ ਜੀ, ਤੇ ਹੁਣ ਇਹਦੀ ਗੱਲ ਕਰੀਏ ਡਿਮਾਂਡ ਦੀ?
ਹਾਂਜੀ, ਡਿਮਾਂਡ ਤਾਂ ਹੈਗੀ ਯਾਰ ਸਵਾ ਦੋ, ਦੋ ਲੱਖ ਰੁਪਏ ਦਾ ਦੇ ਦਿਆਂਗੇ।
ਸਵਾ ਦੋ ਲੱਖ, ਦੋ ਚੋਂ ਨਹੀਂ ਕਰਦੇ?
ਕਰਦਾ ਮਾੜਾ ਮੋਟਾ, ਬਾਹਲਾ ਨਹੀਂ ਹੋਣਾ ਵੀ ਤੂੰ ਆਏ ਪੰਜ ਹਜ਼ਾਰ ਤੇ ਪਚਾਨਵੇਂ ਹਜ਼ਾਰ ਲੀਟਰ ਲਾਸਟ ਦੇਵਾਂਗੇ।
ਬਸ ਠੀਕ ਆ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ ਲੈ ਜਾਣ।
ਹਾਂ, ਬਾ ਐ ਨਹੀਂ ਬੰਦਾ ਵੀ ਐਂ ਕਰਕੇ ਸੱਤਰ ਪਝੱਤਰ ਆਪਣੇ ਉਹ ਕੰਮ ਹੈ ਨਹੀਂ।
ਠੀਕ ਆ ਬਾਈ, ਵੀ ਇੱਕ ਹੀ ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਦਾ।
ਹਾਂ, ਵੀਡੀਓ, ਹਾਂ, ਤੇਰੀ ਵੀਡੀਓ ਗੌਰ ਨਾਲ ਵੇਖ ਲੈਣ ਵੀ ਐਂ ਕਰਕੇ ਵੀ ਅੱਧ ਵਿਚਾਲੇ ਛੱਡ ਕੇ ਉਹ ਬੰਦਾ ਨਾ ਫੋਨ ਲਾਵੇ।
ਠੀਕ ਆ, ਵੀ ਪੂਰੀ ਵੀਡੀਓ ਵੇਖਣ, ਸ਼ੇਅਰ ਕਰਨ।
ਹਾਂ, ਪੂਰੀ ਵੀਡੀਓ ਕਰਕੇ, ਹਾਂ, ਸ਼ੇਅਰ ਕਰਨ।
ਠੀਕ ਆ, ਅੱਗੇ ਆ ਗਿਆ ਸੱਤ ਸੌ ਪੈਂਤੀ, ਮਾਡਲ ਕਿਹੜਾ ਜੀ?
ਹਾਂਜੀ, ਇਹ ਵੀਰੇ ਅਠਾਨਵੇਂ ਮਾਡਲ ਆ, ਅੰਦਰ ਪੰਪ ਵਾਲਾ।
ਪੰਜ ਗੇਅਰ, ਤਿੰਨ ਗੇਅਰ, ਅੰਦਰ ਪੰਪ ਵਾਲਾ ਇਹ, ਤੇ ਪੈਂਤੀ ਮਾਡਲ, ਅਠਾਨਵੇਂ, ਪੰਜਾਬ ਨੰਬਰ, ਇਹ ਰਾਜਸਥਾਨ ਨੰਬਰ ਆ।
ਹਾਂ, ਨਹੀਂ ਤਿੰਨ ਗੇਅਰ। ਹਾਂਜੀ ਹਾਂਜੀ ਹਾਂਜੀ, ਅਠਾਨਵੇਂ ਵੀਰੇ, ਨਹੀਂ ਰਾਜਸਥਾਨ ਨੰਬਰ ਆ। ਹਾਂਜੀ, ਚੈਪ ਵਾਲੀ ਕਾਪੀ ਹੈ ਵੀਰੇ।
ਇਹਦੇ ਟਾਇਰਾਂ ਦੀ ਗੱਲ ਕਰੀਏ? ਚੈਪ ਵਾਲੀ ਆਰ ਸੀ ਆ ਇਹਦੇ।
ਮੂਹਰਲੇ ਟਾਇਰ ਹੈਗੇ ਆ ਸੱਤਰ ਕੇ ਪੈਸੇ, ਮਗਰਲੇ ਹੈਗੇ ਆ ਪੰਤਾਲੀ ਪੈਸੇ ਸਹੀ।
ਠੀਕ ਆ, ਠੀਕ ਆ, ਬਾਰਾਂ ਚਾਰ ਅਠਾਈ ਦੇ ਕੰਮ ਦਿੰਦੇ ਆ ਹਜੇ।
ਹਾਂ, ਲਾਉਣੇ ਤਾਂ ਦਸ ਹਜ਼ਾਰ ਦੇ ਲਾ ਵੀ ਲਵਾਂਗੇ ਯਾਰ, ਕੋਈ ਚੱਕਰ ਨਹੀਂ ਆ।
ਜੇ ਨਵੇਂ ਗਾਹਕ ਨੇ ਆਖਰ ਨਵੇਂ ਟਾਇਰਾਂ 'ਚ ਪਾਉਣਾ, ਨਵੇਂ ਟਾਇਰਾਂ 'ਚ ਵੀ ਦੇ ਦਿਆਂ ਕੋਈ ਚੱਕਰ।
ਫਿਰ ਰੇਟ ਉਸ ਹਿਸਾਬ ਨਾਲ ਹੋ ਜੂ।
ਉਹ ਹਿਸਾਬ ਨਾਲ ਹੋਊ, ਉਹ ਤਾਂ ਪਤਾ ਹੀ ਕਿੰਨਾ ਗੁੜ ਭਾਵੇਂ ਮਿੱਠਾ ਹੀ ਮਿਲਣਾ ਉਹਨਾਂ ਕਾ ਬਈ ਯਾਰ।
ਓਕੇ, ਰੰਗ ਪੇਂਟ ਦਾ ਬਾਈ ਰੀਜਨਲ ਆ।
ਰੰਗ ਪੇਂਟ ਦਾ ਸਾਰਾ ਜੈਨੂਅਨ ਆ।
ਠੀਕ ਆ ਬਾਈ, ਕਾਗਜ਼ ਪੱਤਰ
ਓਕੇ ਓਕੇ, ਇਹਦੀ ਚੈਪ ਵਾਲੀ ਕਾਪੀ ਆ,
ਚੈਪ ਵਾਲੀ ਕਾਪੀ ਆ ਤੇ ਇੰਜਨ ਗੇਅਰ ਦਾ ਓਕੇ, ਰੰਗ ਪੇਂਟ ਦਾ ਵੀ, ਇੰਜਨ ਗੇਅਰ ਦਾ ਵੀ ਵਾਹ ਕੇ ਤਾਂ ਸਰ।
ਫੁੱਲ ਗਾਰੰਟੀ ਯਾਰ। ਰੰਗ ਪ੍ਰਿੰਟ ਦਾ ਵਿੱਚੋਂ ਵੀ ਵਿਖਾ ਦੇਣੇ ਬਈ, ਅਠਾਨਵੇਂ ਮਾਡਲ ਦੀ ਕੰਡੀਸ਼ਨ ਆ, ਬਾਹਰ ਨੈਟ ਵਿਖਾ ਦੇ ਕਿੱਡਾ ਸੋਹਣਾ ਵਿੱਚੋਂ ਵਿਖਾ ਦੇ।
ਠੀਕ ਆ, ਇਹ ਵੀ ਟਰੈਕਟਰ ਜਮਾਂ ਸੁੱਕਾ ਹੀ ਪਿਆ।
ਹਾਂ,
ਠੀਕ, ਇਹਦੀ ਕੀ ਡਿਮਾਂਡ ਆ ਰਾਜਸਥਾਨ ਨੰਬਰ ਦੀ?
ਡਿਮਾਂਡ ਤਾਂ ਹੈਗੀ ਆ ਵੀਰੇ, ਐਂ ਲੈਣਾ ਤੇ ਦੋ ਲੱਖ ਇੱਕ ਲੱਖ ਪੰਤਾਲੀ ਆ, ਸੌਰੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ, ਫਿਰ ਉਸ ਹਿਸਾਬ ਨਾਲ ਹੋ ਜਾਊਗਾ।
ਠੀਕ ਆ, ਜੇ ਟਾਇਰਾਂ ਦਾ ਉਹ ਹਿਸਾਬ ਕਿਤਾਬ ਹੋਣਾ। ਹੁਣ ਇੱਕ ਪੰਤਾਲੀ ਚੋਂ ਕਿੰਨਾ ਛੱਡਦੇ ਆਪਾਂ ਇਹ ਤੋਂ?
ਇਹਦੇ ਵਿੱਚੋਂ ਸਵਾ ਦੇ ਦਿਆਂਗੇ ਯਾਰ।
ਲੈ ਵੀ ਸਵਾ ਲੱਖ ਦਾ ਲੈ ਜਾਓ, ਰਾਜਸਥਾਨ ਨੰਬਰ ਹਨਾ।
ਹੂੰ ਹਾਂ,
ਅੱਗੇ ਜਿਹੜਾ ਪੈਂਤੀ ਆ, ਇਹ ਮਾਡਲ।
ਇਹ ਵੀਰੇ ਪੰਜਾਬ ਨੰਬਰ ਆ, ਪੀ ਬੀ ਇਕਾਹਠ।
ਠੀਕ ਆ, ਪੀਬੀ ਇਕਾਹਠ ਤਰਤਾਲੀ ਤੇਈ ਨੰਬਰ ਆ।
ਹਾਂ ਹਾਂ, ਤੇ ਇਹਦੇ ਮੂਹਰਲੇ ਟਾਇਰ ਹੈਗੇ ਅੱਸੀ ਪੈਸੇ, ਮਗਰਲੇ ਹੈਗੇ ਸੱਠ ਪੈਸੇ, ਅੱਧੇ ਲਾ ਲਓ ਸੱਠ ਲਾ ਲਓ।
ਠੀਕ ਆ, ਠੀਕ ਆ ਬਾਈ। ਰੰਗ ਪੇਂਟ ਦਾ ਦੱਸੋ ਬਾਈ ਜੀ।
ਰੰਗ ਪੇਂਟ ਦਾ ਰੀਜਨ।
ਸਾਰਾ ਗਾਰੰਟੀ ਆ?
ਹਾਂ, Guarantee guarantee.
ਠੀਕ ਆ, ਸਾਰਾ ਰੀਜਨਲ ਆ, ਰੰਗ ਪੇਂਟ ਦਾ, ਪੰਜਾਬ ਨੰਬਰ ਆ, ਟਾਇਰ ਅੱਸੀ ਪੈਸੇ ਆ।
ਹਾਂ ਵੀਰੇ,
ਸੁੱਕਾ ਟਰੈਕਟਰ ਇਹ ਵੀ ਜਮਾਂ।
ਸੁੱਕਾ ਸਾਰਾ ਵੀ ਚਾਰ ਫੇਰ ਵਿਖਾ ਦੇ ਵੀਰੇ।
ਠੀਕ ਆ, ਟਰੈਕਟਰ ਸਾਰਾ ਸੁੱਕਾ, ਸਮਾਨ ਇਹਦੇ ਨਾਲ ਵੀ ਪੂਰਾ, ਇੰਜਨ ਗੇਅਰ ਦਾ ਹੁੰਦਾ ਮੇਨ ਬਾਈ।
ਮੇਨ ਗਈ ਗਾਹਕ ਨੇ ਤੈਨੂੰ ਵਾਰ ਵਾਰ ਆਖਿਆ ਪੈਸੇ ਲਾਉਣੇ ਆ, ਆ ਗਏ ਚੰਨ ਠਣਕਾ ਵਾਲੇ ਕਹਣੀ।
ਹਾਂ ਵੀ ਫੁੱਲ ਗਾਰੰਟੀ ਆ, ਚੈੱਕ ਕਰਕੇ ਲਿਆਵੇ।
ਹਾਂ ਸਹੀ ਗੱਲ, ਸਹੀ ਗੱਲ।
ਹੁਣ ਇਹਦੀ ਕੀ ਡਿਮਾਂਡ ਰੱਖੀ ਆ?
ਡਿਮਾਂਡ ਤਾਂ ਹੈਗੀ ਨੜਿਨਵੇਂ ਮਾਡਲ ਦੀ ਇੱਕ ਪਚਾਸੀ ਯਾਰ।
ਇੱਕ ਲੱਖ ਪਚਾਸੀ ਹਜ਼ਾਰ, ਪੰਜਾਬ ਨੰਬਰ, ਨੜਿਨਵੇਂ ਮਾਡਲ, ਸਮਾਨ ਪੂਰਾ।
ਹਾਂ,
ਕਿੰਨੇ ਦਾ ਦੇਵਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
ਇੱਕੋ ਆਫਰ ਹੀ
ਇੱਕੋ ਹੀ ਇੱਕੋ ਵੀ ਇੰਨੇ ਦਾ ਦੇਣਾ।
ਸੱਠ ਹਜ਼ਾਰ ਦਾ ਦੇ ਦਿਆਂ।
ਇੱਕ ਲੱਖ ਸੱਠ ਹਜ਼ਾਰ ਦਾ, ਪੱਚੀ ਹਜ਼ਾਰ ਦਾ ਸਿੱਧਾ ਮਾਨਤਾਨ ਵਾਹ ਕੇ ਲਿਆ ਨਾ ਅਗਲਾ।
ਹਾਂ, ਸਿੱਧਾ ਮਾਨ। ਸਹੀ ਗੱਲ, ਉਹ ਤਾਂ ਕਿਤੇ ਵੀਰੇ ਆਪਣੇ ਆਪਣਾ ਵਪਾਰ ਲੈਣ ਦਾ ਕੰਮ ਆਪਦਾ ਆ ਕੇ ਠਣਕਾਵੇ ਕਿ ਨਹੀਂ।
ਹਾਂ ਵੀ ਜਿੰਨ
ਆਪਾਂ ਤਾਂ ਲਿਆ ਕੇ ਵੇਚਣੇ ਆ, ਇੰਜਨ ਗੇਅਰ ਦੀ ਆਪਾਂ ਪੁਲ ਬਣੇ, ਆਪਦਾ ਆਪਣੇ ਤਾਂ ਭਾਅ ਦੇ ਸਿਉਣਾ, ਅਗਲਾ ਆਪਦੇ ਚ ਭਾਅ ਦੇ ਚੈੱਕ ਕਰੇ।
ਠੀਕ ਆ, ਸਿਆਉਣਾ ਹੀ ਆ। ਠੀਕ ਆ, ਅੱਗੇ ਐਸਕੌਟ ਤਿੰਨ ਸੌ ਚਾਲੀ, ਇਕਾਨਵੇਂ ਮਾਡਲ, ਪੰਜਾਬ ਨੰਬਰ ਆ, ਹਰਿਆਣਾ ਨੰਬਰ ਆ,
ਇਹ ਸਕਾਟ ਹੈਗਾ ਵੀਰੇ ਇਕਾਨਵੇਂ ਮਾਡਲ, ਨੰਬਰ ਇਹਦਾ ਹਰਿਆਣੇ ਦਾ, ਚਾਰੇ ਟਾਇਰ ਨਵੇਂ ਆ ਵੀਰੇ, ਪੋਲੋ ਕੰਪਨੀ ਮੂਹਰਲੇ ਪੋਲੋ ਦੇ, ਮਗਰਲੇ ਹੈਗੇ ਆ ਸੀਐਟ ਦੇ,
ਸੀਐਟ ਦੇ ਮਗਰ ਲਿਆ, ਜਮਾਂ ਨਵੇਂ
ਜਮਾਂ ਅੱਖਰ ਵੀ ਨਹੀਂ ਘਸੇ ਵੀਰੇ ਯਾਰ।
ਆ, ਮਾਰ ਕੇ ਉਵੇਂ ਹੀ ਪਏ।
ਹਜੇ ਤਾਂ ਧੋਤਾ ਸਵਾਰਿਆ ਨਹੀਂ, ਐਂ ਕੱਟਿਆ ਐਂ ਲਿਆ ਕੇ ਠਾਲਤਾ ਆਪਾਂ ਤਾਂ।
ਇੰਜਨ ਗੇਅਰ ਦਾ ਹੁੰਦਾ ਬਾਈ ਮੇਨ ਦਾ।
ਇੰਜਨ ਗੇਅਰ ਦੀ ਅਗਲਾ ਗਾਹਕ ਚਲਾ ਕੇ ਵੇਖੇ। ਲੈਫਟ ਪੰਪ ਇਹਦਾ ਮੇਨ ਗੱਲ ਹੋਰ ਆ, ਲੈਫਟ ਪੰਪ ਬਾਹਰ ਕੱਢਿਆ, ਉਧਰਲੇ ਪਾਸੇ ਵਿਖਾ ਦੇ।
ਠੀਕ ਆ ਬਾਈ।
ਆ ਲੈਫਟ ਪੰਪ ਵੀ ਵੀਰੇ ਬਾਹਰ ਕੱਢਿਆ।
ਹਾਂ, ਲੈਫਟ ਪੰਪ ਬਾਹਰ ਆ।
ਹਾਂ, ਗਾਹਕ ਨੂੰ ਇਹੀ ਹੁੰਦੀ ਪ੍ਰੋਬਲਮ।
ਹਾਂ ਹਾਂ, ਤੇ ਸਮਾਨ ਇਹਦੇ ਨਾਲ ਪੂਰਾ।
ਹਾਂ, ਕਰਦੇ ਹਾਂ ਕਰਦੇ ਹਾਂ ਕੋਈ ਚੱਕਰ।
ਠੀਕ ਆ, ਕੀ ਡਿਮਾਂਡ ਆ ਇਹਦੀ? ਮਾਡਲ ਕਿਹੜਾ ਸੀ?
ਮਾਡਲ ਹੈਗਾ ਇਕਾਨਵੇਂ ਵੀਰੇ।
ਇਕਾਨਵੇਂ ਮਾਡਲ ਆ, ਨਵੇਂ ਟਾਇਰਾਂ 'ਚ ਆ।
ਹਾਂਜੀ,
ਤੇ ਕੀ ਡਿਮਾਂਡ ਆ ਇਹਦੀ?
ਡਿਮਾਂਡ ਲਾਸਟ ਹੀ
ਇੱਕ ਵੀ ਦੇਣਾ ਕਿੰਨੇ ਦਾ?
ਮੰਗਣ ਨੂੰ ਵੀਰੇ ਇੱਕ ਤੀਹ ਮੰਗਾ ਲਓ, ਠੀਕ ਆ, ਇੱਕ ਲੱਖ ਤੇ ਦਸ ਹਜ਼ਾਰ ਲੀਟਰ ਦੇ ਦਿਆਂਗੇ।
ਠੀਕ ਆ, ਇੱਕ ਦਸ ਚੋਂ ਨਹੀਂ ਕਰਦੇ ਮਾੜਾ ਮੋਟਾ?
ਬਸ ਜਮਾ ਸੂਟ ਜਮਾ ਆਪਾਂ ਤੂੰ ਆਖਿਆ ਉਹਨੇ ਨਾ ਇਹਨਾਂ ਹੈ ਕਿੰਨੇ ਕੁ ਦਾ ਬਈ,
ਟਾਇਰ ਹੀ ਨਵੇਂ ਚਾਲੀ ਹਜ਼ਾਰ ਦੇ ਤਾਂ ਟਾਇਰ ਹੀ ਆ।
ਚਾਲੀ ਹਜ਼ਾਰ ਦੇ ਟਾਇਰ ਹੀ ਆ, ਦੇ ਦਿਆਂ ਚਾਲੀ ਹਜ਼ਾਰ ਦੇ ਟਾਇਰ ਹੀ ਆ।
ਇੱਕ ਲੱਖ ਤੇ ਦਸ ਹਜ਼ਾਰ ਦਾ ਲੈ ਜਾਓ, ਵਾਹ ਕੇ ਲਿਆਣਾ ਇਹ ਵੀ।
ਵਾਹ ਕੇ ਵਾਹ ਕੇ ਕਿਤੇ ਲੈ।
ਠੀਕ ਆ। ਅੱਗੇ ਆ ਗਿਆ ਮਹਿੰਦਰਾ ਬੀ ਦੋ ਸੌ ਪਝੱਤਰ ਡੀ ਆਈ, ਇਹ ਟੀ ਯੂ ਮਾਡਲ ਆ, ਅਠਾਨਵੇਂ ਮਾਡਲ ਆ।
ਹਾਂ, ਇਹ ਟੀਜੂ ਆ ਵੀਰੇ, ਅਠਾਨਵੇਂ ਮਾਡਲ ਆ।
ਟਾਇਰਾਂ ਦੀ ਗੱਲ ਕਰੀਏ ਪਹਿਲਾਂ ਤਾਂ
ਟਾਇਰ ਹੈਗੇ ਵੀਰੇ ਸੱਤਰ ਪੈਸੇ, ਮੂਹਰਲੇ ਟਾਇਰ ਨਵੇਂ ਆ,
ਮੂਹਰਲੇ ਜਮਾਂ ਨਵੇਂ ਤੇ ਮਗਰਲੇ ਸੱਤਰ ਪੈਸੇ ਆ।
ਸੱਤਰ ਪੈਸੇ। ਹਾਂਜੀ।
ਰੰਗ ਪੇਂਟ ਦੀ ਗੱਲ ਕਰੀਏ ਤਾਂ
ਰੰਗ ਪੇਂਟ ਦਾ ਵੀਰੇ ਬਾਡੀ ਲੈਣ ਦਾ ਮਾੜੀ ਮੋਟੀ ਹੈਗੀ, ਸ਼ੋ ਛੱਪੇ ਦਾ ਰਹੀ ਨਾ, ਮਰਗਾੜ ਜ਼ਰੂਰ ਨਵੇਂ ਲੱਗੇ ਆ।
ਮਗਰਾੜ ਨਵੇਂ ਲੱਗੇ ਆ, ਬਾਕੀ ਰੀਜਨਲ ਹਨਾ ਬਾਈ ਜੀ?
ਹਾਂ ਹਾਂਜੀ ਹਾਂਜੀ।
ਠੀਕ ਆ, ਮਗਰਾੜ ਨਵੇਂ ਲੱਗੇ, ਬਾਕੀ ਰੀਜਨਲ।
ਬਾਡੀ ਦੀ ਮਾੜੀ ਮੋਟੀ ਹੈਗੀ ਵੀਰੇ, ਦੱਸ ਕੇ ਦੇਵਾਂ ਨੀਵਾਂ ਮਾਡਲ, ਠੀਕ ਆ। ਆਪਾਂ ਐਵੇਂ ਆਪਾਂ ਕਹਿ ਦਈਏ ਸਾਰਾ ਜੈਨੂਅਨ ਆ, ਸ਼ੋ ਛੱਪੇ ਦਾ ਇੱਧਰ ਵੇਖ ਕਿੱਡਾ ਸੋਹਣਾ ਪਿਆ।
ਹਾਂਜੀ ਠੀਕ ਆ।
ਹਾਂ
ਰੇਮਾ ਰੋਮਾ ਦਾ ਪੂਰਾ ਸਾਫ ਆ ਤੇ ਮਗਰੋਂ ਵਿਖਾ ਦਿੰਦੇ, ਮਗਰਾੜ ਬਾਈ ਹੁਣੀ ਕਹਿੰਦੇ ਲੱਗੇ ਵੇ ਆ।
ਹਾਂ
ਇਹ ਪੰਜਾਬ ਨੰਬਰ ਆ ਨਾ?
ਹਾਂ ਲੱਗੇ ਨਹੀਂ ਵੀਰੇ, ਰਾਜਸਥਾਨ
ਇਹ ਵੀ ਰਾਜਸਥਾਨ ਨੰਬਰ ਆ। ਸਮਾਨ ਇਹਦੇ ਨਾਲ ਪੂਰਾ।
ਪੂਰਾ ਪੂਰਾ।
ਤੇ ਇਹਦੀ ਕੀ ਡਿਮਾਂਡ ਰੱਖੀ ਆ ਬਾਈ?
ਡਿਮਾਂਡ ਯਾਰ ਮੋਰ ਲੈਣ ਦੇਣ ਵਾਲੀ ਗੱਲ ਹੀ ਵੀ ਮੰਗਣ ਨੂੰ ਤਾਂ ਇੱਕ ਪਝੱਤਰ ਮੰਗਾ ਲਓ, ਡੇਢ ਲੱਖ ਰੁਪਏ ਦਾ ਦੇ ਦਿਆਂਗੇ।
ਹਾਂ ਵੀ ਦੇਣਾ ਕਿੰਨਾ? ਠੀਕ ਆ, ਡੇਢ ਲੱਖ ਦਾ। ਹਾਂ ਨਾ।
ਹਾਂ, ਉਹਦੇ ਵਿੱਚੋਂ ਪੰਜ ਹਜ਼ਾਰ ਰੁਪਏ ਹੋਰ ਛੋੜ।
ਠੀਕ ਆ, ਠੀਕ ਆ। ਜਿਹੜਾ ਸਕਰੀਨਸ਼ਾਟ ਲੈ ਕੇ ਆਇਆ ਵੀਡੀਓ ਦਾ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਦੋ ਸੌ ਪਝੱਤਰ ਟੀ ਯੂ ਮਾਡਲ ਲੈ ਜਾਓ।
ਹਾਂ ਹਾਂ, ਦੇ ਦਿਆਂ ਦੇ ਦਿਆਂਗੇ।
ਠੀਕ ਆ, ਉਹ ਵੀ ਨਵੇਂ ਟਾਇਰਾਂ 'ਚ।
ਨਵੇਂ ਮੂਹਰਲੇ ਟਾਇਰ ਨਵੇਂ, ਮਗਰਲੇ ਸੱਤਰ ਕੁ ਪੈਸੇ।
ਠੀਕ ਆ ਬਾਈ ਜੀ।
ਹਾਂਜੀ।
ਅੱਗੇ ਆ ਗਿਆ ਬਾਈ ਉਨਾਹਠ ਗਿਆਰਾਂ,
ਨਾਟ ਗਿਆਰਾਂ ਵੀਰੇ, ਏਜੰਸੀ ਦਾ ਪਾਵਰ ਆ।
ਏਜੰਸੀ ਦਾ ਪਾਵਰ ਆਇਆ ਸੀ ਨਵਾਂ ਟਰੈਕਟਰ ਆ ਇਹ।
ਹਾਂਜੀ ਹਾਂਜੀ ਹਾਂਜੀ। ਚਾਰ ਛੇ ਦਿਖਾ ਦੇ, ਟਾਇਰ ਹੈਗੇ ਪਚਾਨਵੇਂ ਪੈਸੇ।
ਮਾਡਲ ਕਿਹੜਾ ਸਾਰਿਆਂ ਤੋਂ ਪਹਿਲਾਂ ਤਾਂ?
ਮਾਡਲ ਹੈਗੇ ਵੀਰੇ ਦੋ ਹਜ਼ਾਰ ਦੋ,
ਦੋ ਹਜ਼ਾਰ ਦੋ ਮਾਡਲ, ਨੰਬਰ ਪੰਜਾਬ,
ਬਾਗੇ ਪੁਰਾਣੇ ਦਾ ਪਹਿਲੇ ਨਾਮ ਆ।
ਬਾਗੇ ਪੁਰਾਣੇ ਦਾ ਨੰਬਰ ਆ ਤੇ ਫਸਟ ਓਨਰ ਆ। ਟਾਇਰ ਚਾਰੇ ਨਵੇਂ ਆ,
ਹਾਂਜੀ, ਚਾਰੇ ਟਾਇਰ ਨਵੇਂ, ਵਿੱਚੋਂ ਵੀ ਟਰੈਕਟਰ ਵਿਖਾ ਕਿੱਦਾਂ ਨਵਾਂ ਪਿਆ, ਸਾਰਾ ਸੁੱਕਾ ਪਿਆ ਟਰੈਕਟਰ।
ਜਮਾਂ ਸੁੱਕਾ ਐਨ ਭੋਰਾ ਨਹੀਂ ਤੇਲ ਚੋਂ ਦਾ।
ਹਾਂਜੀ ਹਾਂਜੀ।
ਠੀਕ ਆ ਬਾਈ,
ਏਜੰਸੀ ਦਾ ਪਾਵਰ ਆ।
ਏਜੰਸੀ ਦਾ ਕੰਪਨੀ ਪਾਵਰ ਆ।
ਹਾਂਜੀ, ਚਾਰ ਚਫੇਰੇ ਖਪਾ ਦੇ ਰਿਮਾ ਦਾ ਟਰੈਕਟਰ।
ਠੀਕ ਆ ਬਾਈ, ਟਰੈਕਟਰ ਸੋਹਣਾ ਬਾਹਲਾ ਪਿਆ ਬਾਈ। ਰੰਗ ਹੋਇਆ ਵਿਆ ਨਾ,
ਨਾ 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 ਨਾ, ਟੈਂਕੀ ਤੇ ਜ਼ਰੂਰ ਮਰਗਾੜ ਜ਼ਰੂਰ ਨਵੇਂ ਲੱਗਿਆ ਵੀਰੇ।
ਮਗਰਾੜ ਤੇ ਟੈਂਕੀ ਹੋਈ ਵੀ ਆ, ਬਾਕੀ ਰੀਜਨਲ ਆ।
ਹਾਂ ਹਾਂ ਹਾਂ, ਪੂਰਾ ਪੂਰਾ ਪੂਰਾ
ਤੇ ਸਮਾਨ ਪੂਰਾ ਨਾ ਇਹਦੇ ਨਾਲ ਵੀ। ਪੰਜਾਬ ਨੰਬਰ ਆ ਪੀ ਬੀ ਉਣਹੱਤਰ, ਬਾਗੇ ਪੁਰਾਣੇ ਦਾ।
ਹਾਂਜੀ, ਬਾਗੇ ਪੁਰਾਣੇ।
ਸ਼ੋ ਛੱਪੇ ਦਾ ਮਤਲਬ ਕਿ ਰੀਜਨਲ ਆ।
ਹਾਂਜੀ
ਇੰਜਨ ਗੇਅਰ ਦਾ ਵੀ ਚੰਗਾ, ਟਾਇਰ ਚਾਰੇ ਨਵੇਂ ਆ, ਕੰਪਨੀ ਦਾ ਪਾਵਰ ਸਟੀਅਰਿੰਗ ਆ।
ਵੀਰੇ, ਮੈਂ ਤਾਂ ਨਹੀਂ ਆਖੀ ਨਾ ਪਚਾਨਵੇਂ ਵੈਸੇ ਆਵੇ, ਅੱਖਰ ਵੀ ਨਹੀਂ ਕਸੇ ਅਜੇ ਤੱਕ ਤਾਂ।
ਜੇਕੇ ਦੇ
ਹਾਂ, ਮੂਰਲੇ ਹੈਗੇ ਆ ਜੀਕੇ ਦੀ।
ਚਾਰੇ ਜੇਕੇ ਦੇ ਟਾਇਰ ਆ।
ਹਾਂਜੀ।
ਇੰਜਨ ਗੇਅਰ ਦਾ ਵਾਹ ਕੇ ਲਿਆ ਸਕਦੇ ਹੋ। ਤੇ ਕੀ ਡਿਮਾਂਡ ਆ ਬਾਈ ਜੀ ਉਨਾਹਠ ਗਿਆਰਾਂ ਦੀ?
ਡਿਮਾਂਡ ਵੀਰੇ ਆਪਣੀ ਮੰਗਾਂ ਤਾਂ ਸਾਢੇ ਤਿੰਨ ਮੰਗਾ ਲਓ, ਠੀਕ ਆ।
ਠੀਕ ਆ,
ਲੈਣ ਦੇਣਾ ਹੈਗਾ ਪੈਂਤੀ ਦੇ ਦੇ ਦਿਆਂਗੇ। ਜੇ ਤੇਰੀ ਵੀਡੀਓ ਇਹਦੇ ਵਿੱਚੋਂ ਸ਼ੇਅਰ ਕਰਕੇ ਆਊ ਬੰਦਾ, ਇਹ ਨਾੜ ਗਿਆਰਾਂ ਦੇ ਵਿੱਚੋਂ ਚੰਗੀ ਤਰ੍ਹਾਂ ਚਾਰ ਛੇ ਕੈਮਰਾ ਮਾਰ ਕੇ ਵਿਖਾ ਦੇ, ਠੀਕ ਆ।
ਠੀਕ ਆ, ਠੀਕ ਆ।
ਇਹਦੇ ਵਿੱਚੋਂ ਆਪਾਂ ਸਵਾ ਦਾ ਦੇ ਦਿਆਂਗੇ, ਸਵਾ ਤਿੰਨ ਦਾ।
ਸਵਾ ਤਿੰਨ ਲੱਖ ਦਾ, ਉਹ ਵੀ ਕੰਪਨੀ ਪਾਵਰ ਇਹਨਾਂ ਸੋਹਣਾ ਉਨਾਹਠ ਗਿਆਰਾਂ, ਚਾਰੇ ਟਾਇਰ ਨਵੇਂ
ਹਾਂਜੀ, ਕੰਪਨੀ ਪਾਵਰ। ਹਾਂਜੀ ਹਾਂਜੀ। ਮਗਰਲੇ ਹਿੱਸੇ ਬੰਦਾ ਚਲਾ ਕੇ ਵੇਖ ਲੈ, ਚੂੰ ਨਹੀਂ ਗਈ ਵੀ ਕੜਾਂ ਕੜਾਂ ਕਰਦੇ ਆ, ਉਹ ਕੰਮ ਹੈ ਨਹੀਗਾ ਕੋਈ ਬੰਦਾ।
ਆ। ਕਈ ਟਰੈਕਟਰਾਂ ਨਾਲ ਆਵਾਜ਼ ਕਰਦੇ ਆ। ਹਾਂ ਹਾਂ ਹਾਂ,
ਇਹ ਆਪਾਂ ਬਿੱਲ ਲਿਆ ਦਿਆਂਗੇ, ਬਾਹਲੀ ਗੱਲ ਆ ਤਾਂ।
ਠੀਕ ਆ ਬਾਈ,
ਮਗਰਲੇ ਹਿੱਸੇ ਦੇ ਇੰਜਨ ਦਾ ਸਾਰਾ ਜੈਨੂਅਨ ਕੰਮ ਹੋਇਆ।
ਵੀ ਜਾ ਕੇ ਜੋੜਨਾ ਹੀ ਆ, ਵੀ ਪੰਜੀ ਲਾਉਣ ਦੀ ਲੋੜ ਨਹੀਂ।
ਹਾਂ, ਕਿਹੜੇ ਬੰਦੇ ਤੋਂ ਆਪਾਂ ਟਰੈਕਟਰ ਲਿਆਂਦਾ ਵੀਰੇ ਅਨਮੋਲ, ਉਹਦੇ ਬੰਦੇ ਦੇ ਘਰੇ ਲੈ ਚਲਾਂ, ਇੰਜਨ ਦਾ ਕੰਮ ਵੀ ਹੋਇਆ।
ਠੀਕ ਆ ਬਾਈ ਜੀ।
ਹਾਂਜੀ।
ਬਾ ਵੀਡੀਓ ਸ਼ੇਅਰ ਕਰੋ ਤੇ ਸਵਾ ਤਿੰਨ ਲੱਖ ਦਾ ਲੈ ਜਾਓ ਉਨਾਹਠ ਗਿਆਰਾਂ ਨਵੇਂ ਟਾਇਰਾਂ 'ਚ ਨਾ ਜੀ।
ਹਾਂ ਹਾਂ ਹਾਂਜੀ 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 ਹਾਂਜੀ।
ਜਿਹੜਾ ਬਾਈ ਇੱਧਰ ਉਨਾਹਠ ਗਿਆਰਾਂ ਖੜਾ, ਛਿਆਨਵੇਂ ਮਾਡਲ, ਪੰਜਾਬ ਨੰਬਰ ਆ।
ਇਹ ਵੀਰੇ ਛਿਆਨਵੇਂ ਮਾਡਲ ਆ। ਹਾਂਜੀ।
ਟਾਇਰ ਤਾਂ ਇਹਦੇ ਬਾਈ ਮੂਹਰਲੇ
ਮੂਹਰਲੇ ਜਮਾਂ ਨਵੇਂ ਮੂਸੇ ਵਾਲੇ, ਮਗਰਲੇ ਹੈਗੇ ਅੱਧੇ।
ਉਹ ਮਤਲਬ ਰੇਡੀਅਲ ਟਾਇਰ ਆ ਮੂਹਰਲੇ, ਮਗਰਲੇ ਅੱਧੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਪੰਜਾਬ ਨੰਬਰ ਆ। ਕਿ ਮਾਡਲ ਕਿਹੜਾ ਸੀ ਬਾਈ?
ਮਾਡਲ ਹੈਗਾ ਛਿਆਨਵੇਂ ਵੀਰੇ।
ਛਿਆਨਵੇਂ ਮਾਡਲ।
ਹਾਂਜੀ।
ਤੇ ਰੰਗ ਪੇਂਟ ਇਹਦਾ ਸਾਰਾ ਰੀਜਨਲ ਹੀ ਲੱਗਦਾ ਵੀਰੇ।
ਹਜੇ ਤੱਕ ਜਾਂ ਕਿਵੇਂ ਕੱਟਿਆ ਕਟਾਇਆ ਵੀਰੇ ਉਵੇਂ ਖੜਾ, ਆਪਾਂ ਐਵੇਂ ਅੱਜ ਤੱਕ ਹਜੇ ਤੱਕ ਤਿਆਰ ਨਹੀਂ ਕੀਤਾ। ਜੇ ਛੇਤਰੀ ਛੇਤਰੀ ਲੱਗੀ ਹੋਵੇ ਉਸ ਹਿਸਾਬ ਨਾਲ ਉਹ ਪੈਸੇ ਹੋ ਜਾਂਦੇ ਕਿ ਨਹੀਂ।
ਹਾਂ ਵੀ ਜੇ ਕਿਸੇ ਨੇ ਆਹੀ ਲੈ ਆਣਾ ਤਾਂ ਫਿਰ ਆਪਾਂ ਉਸ ਹਿਸਾਬ ਨਾਲ ਰੇ।
ਹਾਂ, ਕਿਵੇਂ ਅੱਜ ਕੱਟਿਆ ਤੈਨੂੰ ਵੀਡੀਓ ਦੇ ਵਿੱਚ ਉਵੇਂ ਵਿਖਾਤਾ।
ਠੀਕ ਆ, ਵੀ ਆਹੀ ਕੱਟਿਆ ਆਪਾਂ ਜਿਵੇਂ ਹੈਗਾ।
ਹਾਂਜੀ। ਹਜੇ ਤੱਕ ਬਾਡੀ ਲਾਈਨ ਦਾ ਕਿੱਡਾ ਸੋਹਣਾ ਪਿਆ ਬਈ।
ਹਾਂ ਬਈ, ਰੀਜਨਲ ਆ ਸਾਰਾ।
ਆਹ ਟੈਂਕੀ ਦਾ ਰੰਗ ਵੀ ਲਾਉਵੇਂ ਸਾਰਾ ਰੀਜਨਲ ਪਿਆ।
ਠੀਕ ਆ, ਮਗਰਲੇ ਟਾਇਰ ਅੱਧੇ ਆ, ਮੂਹਰਲੇ ਨਵੇਂ ਆ ਜੀ।
ਹਾਂਜੀ।
ਤੇ ਸਮਾਨ ਇਹਦੇ ਨਾਲ ਕਰ ਦਿਓਗੇ ਪੂਰਾ?
ਪੂਰਾ ਪੂਰਾ ਕਰਕੇ ਦੇਵਾਂ ਬਈ ਯਾਰ, ਛਤਰੀ ਵੀ ਦੇਵਾਂ, ਬਾਲੀ ਗੱਲ ਵੀ।
ਠੀਕ ਆ, ਸਮਾਨ ਠੀਕ ਆ ਬਾਈ, ਸਮਾਨ ਪੂਰਾ ਕਰਕੇ।
ਹਾਂਜੀ।
ਤੇ ਬਾਈ ਦੀਪ, ਇਹਦਾ ਕੀ ਡਿਮਾਂਡ ਕੀ ਹੈ ਇਹਦੀ?
ਯਾਰ ਮੰਗਣ ਨੂੰ ਤਾਂ ਕੌਣ ਮੰਗ ਲਗੇ ਬਈ ਯਾਰ, ਜੀਟਰ ਦੇ ਇੰਜਣ ਵਾਲਾ, ਉਹ ਵੀ ਜੀਟਰ ਦੇ ਇੰਜਣ, ਇਹ ਵੀ ਜੀਟਰ ਦੇ ਇੰਜਣ ਵਾਲਾ।
ਠੀਕ ਆ ਜੀ, ਟ੍ਰੇਨ ਦੇਣਾ।
ਹਾਂਜੀ। ਲਾਸਟ ਲੈਣ ਦੇ ਨਾਲੇ ਮੰਗਣ ਨੂੰ ਤਾਂ ਬੰਦਾ ਗਾਹਕ ਦੋ ਮੰਗਾ ਲਏ, ਅੱਸੀ ਦਾ ਦੇ ਦਿਆਂਗੇ।
ਠੀਕ ਆ, ਇੱਕ ਲੱਖ ਅੱਸੀ ਹਜ਼ਾਰ ਦਾ ਉਨਾਹਠ ਗਿਆਰਾਂ ਵੀ ਮਹਿੰਦਰਾ ਨਹੀਂ ਦਿੰਦਾ ਕੋਈ ਬਾਈ, ਤੇ ਆਪਾਂ ਉਨਾਹਠ ਗਿਆਰਾਂ ਦੇਣਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂ
ਤੇ
ਰਮੋਲ ਦੇ ਇੱਕੋ ਗੱਲ ਹੀ ਵੀਡੀਓ ਤੇ ਕਰਾਉਣਾ ਨਾ, ਠੀਕ ਆ।
ਹਾਂ ਬਾਈ,
ਕੋਈ ਬੰਦਾ ਗਾਹਕ ਆਪਾਂ ਨੂੰ ਐ ਨਾ ਆ ਕੇ ਆਖੇ ਵੀ ਐਂ ਕਰਕੇ ਨਾ, ਠੀਕ ਹੈ, ਲਾਸਟ ਪਝੱਤਰ ਦਾ ਦੇ ਦਿਆਂਗੇ।
ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਉਨਾਹਠ ਗਿਆਰਾਂ ਉਹ ਵੀ।
ਇਹਨੇ ਦਾ ਕਵਾੜ ਚ ਹੀ ਬਈ ਯਾਰ।
ਹਾਂ, ਟਾਇਰ ਵੀ ਬਾਈ ਮੂਹਰਲੇ ਨਵੇਂ ਆ।
ਹਾਂ, ਇੱਕ ਵੀਹ ਪੱਚੀ ਦਾ ਕਵਾੜ ਚ ਹੀ ਵਿਕ ਜਾਂਦਾ ਬਿਨਾਂ ਟਾਇਰਾਂ ਤੋਂ।
ਠੀਕ ਆ ਬਾਈ। ਤੇ ਬਾਈ ਜਿਹੜੇ ਆਪਾਂ ਇਹ ਸਾਰੇ ਟਰੈਕਟਰ ਵਿਖਾਏ ਆ, ਇਹ ਕਿਹੜੇ ਪਿੰਡ ਵਿਕਾਊ ਆ ਬਾਈ?
ਵੀਰੇ ਪਿੰਡ ਹੈਗਾ ਠਾੜੇ ਮੋੜ, ਜ਼ਿਲ੍ਹਾ ਹੈਗਾ ਫਰੀਦਕੋਟ।
ਤੇ ਨੰਬਰ ਬੋਲੀ ਬਾਈ ਦੀਪ।
ਇਹ ਪਿੰਡ ਵੀਰੇ ਆਪਣਾ ਨਾ ਇਧਰੋਂ ਮੁਕਤਸਰ ਸਾਹਿਬ ਕੋਲੋਂ ਕਈ ਗਾਹਕ ਆਉਂਦੇ ਆ, ਕਹਿੰਦੇ ਵੀ ਪਿੰਡ ਕਿੱਥੇ ਆ, ਮੋੜ ਕਿੱਥੇ ਜੇ ਆ।
ਠੀਕ ਆ ਵੀਰੇ।
ਇਸ ਇਹ ਮੁਕਤਸਰ ਕੰਨੋਂ ਵੀ ਤੀਹ ਕਿਲੋਮੀਟਰ ਆ, ਜੇ ਕੋਟਕਪੂਰੇ ਕੰਨੋਂ ਆਈਏ ਵੀਰੇ ਆਪਾਂ ਨੂੰ ਪੰਦਰਾਂ ਸੋਲਾਂ ਕਿਲੋਮੀਟਰ ਪੈ ਜਾਂਦਾ।
ਠੀਕ ਆ ਬਾਈ। ਫੇਰ ਠੀਕ ਆ ਬਾਈ ਜੀ,
ਹਾਂਜੀ, ਠਾੜੇ ਠਾੜੇ ਮੋੜ ਪਿੰਡ ਵੱਜਦਾ ਉਹ।
ਥਾੜੇ ਮੋੜ, ਜ਼ਿਲ੍ਹਾ ਫਰੀਦਕੋਟ।
ਹਾਂ, ਹਰੀ ਨੌ ਕੋਲੇ।
ਠੀਕ ਆ, ਨੰਬਰ ਬੋਲੀ ਬਾਈ।
ਮੋਬਾਈਲ ਨੰਬਰ ਹੈਗਾ ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ ਨੰਬਰ ਬਈ। ਇੱਕ ਨੰਬਰ ਹੈਗਾ ਅਠਾਨਵੇਂ ਪੰਜ ਪਚਵੰਜਾ ਬਾਰਾਂ ਨੌ ਸੱਤਰ ਵੀਰੇ।
ਠੀਕ। ਹੁਣ ਬਾਈ ਆਪਣੀ ਬਾਈ ਦੀਪ ਫੁੱਲ ਜ਼ਿੰਮੇਵਾਰੀ ਆ, ਆਪਾਂ ਜਿਹੜਾ ਕੁਛ ਵੀਡੀਓ 'ਚ ਕਿਹਾ।
ਬਈ ਯਾਰ ਮੋਲ ਕਿੰਨੀਆਂ ਵੀਡੀਓ ਕਰਕੇ ਗਿਆ, ਅੱਜ ਤੱਕ ਤੈਨੂੰ ਫੋਨ ਲਾ ਕੇ ਲਾਂਭਾ ਲਿਆ?
ਹਾਂ ਹਾਂ ਬਾਈ, ਨਾ ਨਾ ਬਾਈ ਵੀ
ਅੱਜ ਤੱਕ ਮਹਾਰਾਜ ਦੀ ਕਿਰਪਾ ਨਾਲ ਨਾ ਲਾਂਭਾ ਲੈਣਾ ਤੇ ਨਾ ਕਿਸੇ ਦਾ ਲਿਆ।
ਠੀਕ ਆ, ਵੀਡੀਓ ਜਿਹੜਾ ਸ਼ੇਅਰ ਕਰਕੇ ਹੈਗਾ ਫੁੱਲ ਮਾਨਤਾਨ ਕੀਤਾ ਜਾਊਗਾ। ਤੇ ਨੰਬਰ ਸਕਰੀਨ ਤੇ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਸਹੀ ਗੱਲ ਹੈ।
ਧੰਨਵਾਦ।
ਹਾਂ, ਕਿਰਪਾ ਕਰਕੇ ਉਹ ਬੰਦੇ ਫੋਨ ਲਾਉਣ ਵੀ ਕਿਹਨੇ ਚੰਗੀ ਤਰ੍ਹਾਂ ਵੀਡੀਓ ਵੇਖ ਕੇ, ਵੀ ਅੱਧ ਵਿਚਾਲੇ ਵੀਡੀਓ ਕੱਟ ਕੇ ਨਾ ਬੰਦਾ ਫੋਨ ਲਾ ਲੇ ਵੀ ਪਿੰਡ ਫੋਟੋ ਪਾ ਫੋਟੋ।
ਠੀਕ ਆ, ਜਿਨ੍ਹਾਂ ਨੇ। ਠੀਕ ਆ ਬਾਈ।
ਹੁਣ ਚੰਗੀ ਤਰ੍ਹਾਂ ਟਰੈਕਟਰ ਕੈਮਰਾ ਮਾਰ ਕੇ ਚੈੱਕ ਵੇਖ ਲੈਣਾ।
ਹਾਂ ਠੀਕ ਆ ਬਾਈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ।
ਧੰਨਵਾਦ ਜੀ।
ਧੰਨਵਾਦ ਜੀ।